ਤਾਂ ਸਾਡੇ ਨਾਲ ਬਾਬਾ ਮਨਪ੍ਰੀਤ ਸਿੰਘ ਜੀ ਨੇ, ਜਿਨ੍ਹਾਂ ਨੇ ਇੱਕ ਬੀੜਾ ਚੁੱਕਿਆ ਹੋਇਆ ਹੈ ਕਿ Punjab ਦੇ ਵਿੱਚੋਂ ਜਿਹੜੇ Pakhandvad ਦੇ ਨਾਂ ਤੇ ਕਮਾਈਆਂ ਕਰਦੇ ਨੇ ਤੇ Punjab ਨੂੰ ਇਹ ਕਹਿ ਸਕਦੇ ਬੇੜਾ ਗਰਕ ਹੀ ਕਹਿ ਸਕਦੇ ਆ ਉਸ ਦਾ, ਤਾਂ ਉਹਨਾਂ ਨੂੰ ਜਿਹੜਾ ਇਸ Pakhandvad ਦੇ ਵਿੱਚੋਂ ਲੋਕਾਂ ਨੂੰ ਕੱਢਣ ਦੀ ਇਹ ਪੂਰੀ ਜ਼ੋਰ ਲਾ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ। ਤਾਂ ਗੱਲਬਾਤ ਕਰਾਂਗੇ। ਮਨਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਜਿਹੜਾ ਇਹ ਬੀੜਾ ਚੱਕਿਆ ਹੋਇਆ, ਇਹਦੇ ਬਾਰੇ ਤੁਸੀਂ ਸਾਨੂੰ ਦੱਸੋ ਥੋੜ੍ਹਾ ਜਿਹਾ।
ਵੇਖੋ, ਜਿਹੜਾ ਇਹ ਪਖੰਡ ਹੈ, ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਤੇ ਆਏ ਹੈ, ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਇਹ ਅਗਿਆਨਤਾ ਸੀ ਸਾਰੇ ਪਾਸੇ। ਜਿਵੇਂ ਡੰਮ ਗੁਰੂ ਆਪ ਬਣ ਕੇ ਬੈਠੇ ਸੀ ਔਰ Andhvishwas ਵਿੱਚ ਲੋਕਾਂ ਨੂੰ ਕਰਮਕਾਂਡ ਵਿੱਚ ਪਾਇਆ ਜਾ ਰਿਹਾ ਸੀ। ਔਰ ਇਹ ਇਹ ਧਰਤੀ ਤੇ ਬਹੁਤ ਵੱਡਾ ਇੱਕ ਭਾਰ ਹੈ ਵੀ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ, ਕਿਉਂਕਿ ਮਾਨਸ ਦੇਹ ਜਿਹੜੀ ਹੈ ਇਹ ਬੜੀ ਅਨਮੋਲਕ ਹੈ ਤੇ ਇਹ ਚੁਰਾਸੀ ਦੇ ਗੇੜ ਵਿੱਚੋਂ ਇੱਕ ਵਾਰ ਮਿਲਦੀ ਹੈ। ਸੋ ਧਰਤੀ ਤੇ ਬਹੁਤ ਵੱਡਾ ਭਾਰ ਹੋਣ ਕਰਕੇ ਧਰਤੀ ਨੇ ਫਿਰ ਰੋ ਕੇ ਅਕਾਲ ਪੁਰਖ ਨੂੰ ਫਰਿਆਦ ਕੀਤੀ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨਿਰੰਕਾਰ ਦਾ ਰੂਪ ਸੰਸਾਰ ਤੇ ਆਏ। ਸੋ ਉਹ ਭਾਈ ਸਾਹਿਬ ਜੀ ਨੇ ਬੜਾ ਸੋਹਣਾ ਲਿਖਿਆ ਹੈ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ, ਉਦੋਂ ਅਗਿਆਨਤਾ ਦੀ ਧੁੰਦ ਜਿਹੜੀ ਹੈ ਉਹ ਮਿਟਣ ਲੱਗ ਪਈ ਤੇ ਗਿਆਨ ਦਾ ਪ੍ਰਕਾਸ਼ ਜਿਹੜਾ ਸ਼ੁਰੂ ਹੋਣ ਲੱਗ ਪਿਆ। ਸੋ ਸੱਚੇ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ, ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਪੰਜ ਉਦਾਸੀਆਂ ਦਾ ਜ਼ਿਕਰ ਹੈ। ਸੱਚੇ ਪਾਤਸ਼ਾਹ ਜੀ ਨੇ ਜਿੱਥੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਉੱਥੇ ਲੋਕਾਂ ਨੂੰ Andhvishwas ਚੋਂ ਵੀ ਮੁਕਤ ਕਰਾਇਆ। ਔਰ ਉਸ ਫਲਸਫੇ ਨੂੰ ਲੈ ਕੇ ਜਿਹੜਾ ਅਸੀਂ ਇੱਕ Pakhand Bhajao Punjab ਬਚਾਓ ਦੀ ਜਿਹੜੀ ਮੁਹਿੰਮ ਹੈ ਉਹ ਤੋਰੀ ਹੋਈ ਹੈ। ਸੋ ਉਹਦੇ ਵਿੱਚ ਜਿਹੜੇ ਕੁਝ ਬਾਬੇ ਲੋਕ ਹੈ ਉਹਨਾਂ ਦੇ ਪਰਦੇ ਫਾਸ਼ ਹੋ ਚੁੱਕੇ ਨੇ, ਕਿਉਂਕਿ ਜਦੋਂ ਆਪਣੇ ਵਿੱਚ ਕਹਿੰਦੇ ਨੇ ਇੱਕ ਜਿਹੜੇ ਗੁਰੂ ਸਾਹਿਬ ਦੀ ਸਿੱਖੀ ਹੈ ਉਹਨੂੰ ਕੇਸਾਂ ਦੇ ਰੂਪ ਵਿੱਚ ਉਹਨੂੰ ਕੇਸ ਖੋਲ ਕੇ ਵਾਇਣ ਚੇਲੇ ਨੱਚਣ ਗੁਰ ਪੈਰ ਹਲਾਇਣ ਫੇਰਨ ਸਿਰ ਉੱਡ ਉੱਡ ਰਾਵੈ ਝਾਟਾ ਪਾਏ ਵੇਖੈ ਲੋਕ ਹੱਸੇ ਕਰ ਜਾਏ। ਲੋਕ ਤੇ ਸਾਰੇ ਇਹਨਾਂ ਨੂੰ ਵੇਖ ਕੇ ਹੱਸਦੇ ਨੇ। ਸੋ ਇਹ ਸਭ ਪਖੰਡ ਹੈ ਜੀ। ਔਰ ਉੱਚੀ ਉੱਚੀ ਬੋਲਣਾ ਇੱਕ ਚੌਂਕੀ ਦੇ ਵਿੱਚ ਬਹਿ ਕੇ ਜਿੱਥੇ ਸੰਗਤਾਂ ਬੈਠੀਆਂ ਹੁੰਦੀਆਂ ਔਰ ਲੋਕਾਂ ਦੇ ਅੰਦਰ ਦਹਿਸ਼ਤ ਪੈਦਾ ਕਰਦੇ ਨੇ ਵੀ ਮੇਰੇ ਅੰਦਰ ਕੋਈ ਸ਼ੈ ਆ, ਮੇਰੇ ਅੰਦਰ ਕੋਈ ਚੀਜ਼ ਬੋਲ ਰਹੀ ਹੈ। ਸੋ ਉਹ ਉੱਚੀ ਬੋਲਣ ਦੇ ਨਾਲ ਜਿਹੜਾ ਸਾਹਮਣੇ ਖੜਾ ਵਿਅਕਤੀ ਆ ਉਹ ਇੱਕ ਗੁੰਮਰਾਹ ਹੋ ਜਾਂਦਾ, ਉਹ ਠੱਗਿਆ ਜਾਂਦਾ।
ਬਾਬਾ ਜੀ, ਇਹਨਾਂ ਨੂੰ ਸ਼ਹਿ ਕਿੰਨਾ ਦੀ ਹੈ? ਜੇ ਤੁਸੀਂ ਇਹਨਾਂ ਨੂੰ ਨੱਥ ਪਾਉਣ ਦੀ ਗੱਲ ਕਰਦੇ ਹੋ ਤਾਂ ਅੱਗੋਂ ਯੂਨਿਟੀ ਕਰਦੇ ਆ, ਆਪਦੇ ਇਕੱਠ ਰੱਖਦੇ ਆ ਵੱਡੇ ਤੁਹਾਡੇ ਖਿਲਾਫ, ਸ਼ਹਿ ਕਿੰਨਾ ਦੀ ਹੈ ਇਹਨਾਂ ਨੂੰ?
ਨਹੀਂ, ਵੇਖੋ, ਇਕੱਠ ਭਾਵੇਂ ਹਜ਼ਾਰਾਂ ਦਾ ਹੋ ਜੇ ਭਾਵੇਂ ਲੱਖਾਂ ਦਾ ਹੋ ਜੇ, ਓੜਕ ਸੱਚ ਰਹੀ, ਸੱਚ ਦੀ ਆਵਾਜ਼ ਹਮੇਸ਼ਾ ਜਿਹੜੀ ਬੁਲੰਦ ਰਹੇਗੀ। ਔਰ ਆਉਣ ਵਾਲੇ ਦਿਨਾਂ ਵਿੱਚ ਮੈਨੂੰ ਲੱਗਦਾ ਵੀ ਇਹ ਵੀ ਤੁਹਾਡੇ ਨਾਲ ਮੈਂ ਸਹਿਮਤ ਆ ਵੀ ਬਾਬੇ ਭਾਵਾਂ ਅੰਦਰ ਵੜ ਕੇ ਇਹ ਕੰਮ ਕਰਦੇ ਰਹਿਣ, ਪਰ ਲੋਕ ਜਾਗਰੂਕ ਹੋਣਗੇ, ਲੋਕ ਸੁਚੇਤ ਹੋ ਗਏ ਨੇ। ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਦਰਖਾਸਤਾਂ ਸਾਡੇ ਕੋਲੇ ਆ ਰਹੀਆਂ, ਪੁਲਿਸ ਕੋਲੇ, ਪ੍ਰਸ਼ਾਸਨ ਕੋਲੇ ਜਾ ਰਹੀਆਂ ਵੀ ਸਾਡੇ ਨੇ ਬਾਬੇ ਨੇ, ਇਸ ਬਾਬੇ ਨੇ ਪੰਜਾਹ ਹਜ਼ਾਰ ਦੀ, ਲੱਖ ਰੁਪਏ ਦੀ ਠੱਗੀ ਮਾਰੀ। ਸੋ ਇਸ ਕਰਕੇ ਵੀ ਲੋਕ ਮੈਂ ਚਾਹੁੰਦਾ ਵੀ ਜਾਗਰੂਕ ਹੋ ਚੁੱਕੇ ਨੇ। ਮੈਂ ਕਈ ਲੋਕਾਂ ਨਾਲ ਗੱਲ ਵੀ ਕੀਤੀ ਹੈ, ਉਹ ਮੈਂ ਕਿਹਾ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਅੱਗੇ ਆਏ? ਉਹ ਕਹਿੰਦੇ ਵੀ ਸਾਨੂੰ ਡਰ ਸੀ ਵੀ ਇਹ ਡਰਾ ਹੀ ਇੰਨਾ ਦਿੰਦੇ ਸੀ ਵੀ ਤੇਰੇ 'ਚ ਪ੍ਰੇਤ ਆਜੂ, ਭੂਤ ਆਜੂ, ਤੇਰੇ ਘਰੇ ਤੇਰਾ ਨੁਕਸਾਨ ਹੋ ਜੂ। ਸੋ ਆ ਸਾਡੀ ਚੱਲੀ ਹੋਈ ਮੁਹਿੰਮ ਦੇ ਨਾਲ ਲੋਕ ਸੁਚੇਤ ਹੋ ਕੇ ਜਿਹੜਾ Pakhandvad ਨੂੰ ਇੱਕ ਨਾ ਇੱਕ ਦਿਨ ਜ਼ਰੂਰ ਖਤਮ ਕਰਨ।
ਇੱਕ ਇੱਕ Andhvishwas ਤੇ ਅਨਪੜ੍ਹਤਾ ਜ਼ਿਆਦਾ ਵਧਣ ਦੇ ਕਾਰਨ ਇਹ ਵੀ ਹੋ ਰਿਹਾ ਨਾ ਕਿ ਲੋਕ ਡਾਕਟਰਾਂ ਤੋਂ ਇਲਾਜ ਕਰਾਉਣ ਦੀ ਬਜਾਏ ਤਾਂ ਇਹ ਪਖੰਡੀ ਬਾਬਿਆਂ ਦੇ ਕੋਲੇ ਤੁਰੇ ਫਿਰਦੇ।
ਵੇਖੋ ਜੀ, Shivnaath ਵਾਲਾ ਜਿਹੜਾ ਹੈਗਾ ਮੋਗੇ ਵਾਲਾ ਬਾਬਾ, ਇਹਦੇ ਨਾਲ ਸਾਡਾ Shaantipurvak ਨਿਬੜਿਆ।
ਹੂੰ ਹੂੰ
ਮੈਂ ਕੱਲ ਵੀ ਬੇਨਤੀ ਕੀਤੀ ਹੈ, ਇਹਦੇ ਖਿਲਾਫ ਜਿਹੜੀਆਂ ਚੌਦਾਂ ਪੰਦਰਾਂ ਦਰਖਾਸਤਾਂ ਆਈਆਂ, ਉਹ ਲੋਕ ਇਹ ਕਹਿੰਦਾ ਵੀ ਮੇਰੇ ਜਿਹੜੇ ਅਕਾਊਂਟ ਹੈ ਉਹ ਫਰਾਡ ਹੈ, ਫਰਾਡ ਮੇਰੇ ਅਕਾਊਂਟ ਅਕਾਊਂਟ ਖੋਲ ਕੇ ਜਾਂ ਆਪਣੇ ਅਕਾਊਂਟਾਂ ਤੇ ਫਰਾਡ ਮੇਰੇ ਨਾਂ ਤੇ ਪੈਸਾ ਪਵਾ ਰਹੇ ਆ, ਅਸੀਂ ਮੰਨ ਲੈਂਦੇ ਆ।
ਹੂੰ ਹੂੰ
ਮੈਂ ਉੱਥੇ ਵੀ ਗੱਲ ਕੀਤੀ ਸੀ, ਪਰ ਜਿਨ੍ਹਾਂ ਲੋਕਾਂ ਨੇ ਇਹਨੂੰ ਬਾਏ ਹੈਂਡ ਪੈਸਾ ਦਿੱਤਾ ਹੈ ਪੰਜਾਹ ਪੰਜਾਹ ਹਜ਼ਾਰ ਲੱਖਾਂ ਰੁਪਈਆ, ਉਹ ਲੋਕਾਂ ਦਾ ਪੈਸਾ ਕੁਛ ਦਾ ਇਹਨਾਂ ਨੇ ਮੋੜਤਾ।
ਹੂੰ ਹੂੰ
ਸਾਡੀ ਜਿਹੜੀ ਗੱਲ ਹੋਈ ਸੀ Shaantipurvak, ਮੈਨੂੰ ਲੋਕੀ ਕਮੈਂਟ ਕਰ ਰਹੇ ਆ ਜਾਂ ਹੰਸਰਾਜ ਜੀ ਕੈਨੇਡਾ 'ਚ ਬੈਠੇ ਉਹ ਕਹਿ ਰਹੇ ਆ ਜੀ ਭਾਈ ਸਾਹਿਬ ਨੇ ਖਣੀ ਪੈਸੇ ਬਣਾਉਣ ਦੇ ਮਾਰਿਆਂ ਨੇ ਕੀਤਾ, ਮੇਰੇ ਤਾਂ ਅਕਾਊਂਟ ਚੈੱਕ ਕਰਾ ਲਓ।
ਹੂੰ ਹੂੰ
ਵੇਖੋ, ਮੈਂ ਤੇ ਇੱਕ ਗੁਰੂ ਘਰ ਦਾ ਕੀਰਤਨੀਆ ਸਿੰਘ ਆ, ਮੈਂ ਤੇ ਪਤਾ ਨਹੀਂ ਕਿੰਨੇ ਕੁ ਕੀਰਤਨ ਦੇ ਪ੍ਰੋਗਰਾਮ ਛੱਡ ਕੇ ਮੈਂ Punjab ਲਈ ਤੁਰਿਆ, Pakhandvad ਨੂੰ ਖਤਮ ਕਰਨ ਲਈ ਤੁਰਿਆ। ਸੋ ਇਹ ਇਹ ਜਿਹੜਾ Shaantipurvak ਹੋਇਆ ਸੀ ਮੋਗੇ ਬਹਿ ਕੇ, ਕਿਉਂਕਿ ਇਹਨੂੰ ਧਮਕੀਆਂ ਆ ਰਹੀਆਂ ਸੀ, ਇਹ ਵੀਡੀਓ ਪਾ ਰਿਹਾ ਸੀ ਜੇ ਮੈਨੂੰ ਮਾਰਤਾ ਕਿਸੇ ਨੇ, ਮਰ ਗਿਆ ਤੇ BhaiManpreetSingh ਦਾ ਨਾਂ ਆ ਜਾਊਗਾ। ਸੋ ਪ੍ਰਸ਼ਾਸਨ ਨੇ ਮੈਨੂੰ ਸਹਿਮਤੀ ਨਾਲ ਵੀ ਭਾਈ ਸਾਹਿਬ ਜੀ ਜੇ ਆਪਣੇ ਕੰਮਾਂ ਤੋਂ ਇਹ ਤੋਬਾ ਕਰਦਾ, Pakhandvad ਨੂੰ ਬੜਾਵਾ ਨਹੀਂ ਦਿੰਦਾ, ਖਤਮ ਕਰਦਾ, ਸੋ ਇਹ ਜਿਹੜਾ ਰਾਜੀਨਾਮਾ ਚਲੋ ਕਰ ਲੈਣਾ ਚਾਹੀਦਾ। ਅਸੀਂ Shaantipurvak ਹੀ ਚੱਲੇ ਆ, ਕੋਈ ਸਾਡਾ ਦੁਸ਼ਮਣ ਨਹੀਂਗਾ, ਸਾਡੀ ਕੋਈ ਲੜਾਈ ਬੰਦੇ ਨਾਲ ਨਹੀਂ, ਧਰਮ ਨਾਲ ਨਹੀਂ, ਸਾਡੀ ਲੜਾਈ ਹੈ ਪਖੰਡ ਨਾਲ।
ਇੱਕ ਇੱਕ ਇਹਨਾਂ ਦੀ ਯੂਨੀਅਨ ਬਣੀ ਹੋਈ ਹੈ, ਯੂਨੀਅਨ ਜਿਹੜੀ ਆਪਾਂ ਕਹਿੰਦੇ Punjab ਲੈਵਲ ਤੇ ਇਹਨਾਂ ਨੇ, ਹਨਾ, ਤਾਂ ਤੁਹਾਡੀ ਕੋਈ ਇਹਨਾਂ ਦੀ ਯੂਨੀਅਨ ਨਾਲ ਵੀ ਕੋਈ ਗੱਲਬਾਤ ਹੋਈ ਹੈ ਕਿ ਅੱਜ ਤੁਸੀਂ ਠੀਕ ਹੈ ਗੱਦੀ ਲਾਓ, ਠੀਕ ਹੈ, ਪਰ ਜਿਹੜਾ ਸਿਰ ਘੁਮਾਉਣਾ ਜਾਂ ਉੱਥੇ ਨੱਚਣਾ ਜਾਂ ਕਿਸੇ ਨੂੰ ਕਹਿਣਾ ਵੀ ਟ੍ਰੀਟਮੈਂਟ ਤਾਂ ਡਾਕਟਰ ਤੋਂ ਕਰਾਉਣ ਦੀ ਲੋੜ ਨਹੀਂ ਸਾਡੇ ਕੋਲੇ, ਇਹ ਚੀਜ਼ ਨੂੰ ਠੱਲ ਪਾਉਣ ਆਪ ਹੀ ਉਹ।
ਨਹੀਂ, ਮੈਂ ਉਹ ਉਹੀ ਉਹੀ ਗੱਲ ਕਰ ਰਿਹਾ ਵੀ ਜਿਹੜੇ ਇਹ Shivnaath ਨੇ, ਮਤਲਬ Shivnaath ਹੈ ਜਿਹੜਾ, ਇਹਨੇ ਸਾਡੇ ਨਾਲ ਪ੍ਰਣ ਕੀਤਾ, ਉਹ ਲਿਖਤੀ ਤੌਰ ਤੇ ਵੀ ਸਾਡੇ ਕੋਲ ਸਬੂਤ ਹੈ ਵੀ ਜਿਹੜੀਆਂ ਭਾਈ ਸਾਹਿਬ ਦੀਆਂ ਮੁਹਿੰਮਾਂ ਦੀਆਂ ਹਦਾਇਤਾਂ ਅਸੀਂ ਪਾਲਣਾ ਕਰਾਂਗੇ।
ਹੂੰ
ਪਰ ਉਸ ਤੋਂ ਨਾ ਇਹਨੇ ਕਿਹਾ ਵੀ ਅਸੀਂ ਵੀਡੀਓ ਵੀ ਨਹੀਂ ਪਾਉਂਦੇ, ਵੀ ਕਿਉਂ ਵੀਡੀਓ ਪ੍ਰਮੋਟ ਹੋ ਕੇ ਲੋਕਾਂ 'ਚ ਮੈਸੇਜ ਗਲਤ ਜਾਂਦਾ।
ਹੂੰ ਹੂੰ
ਇਹਨੇ ਅਗਲੇ ਦਿਨ ਫਿਰ ਵੀਡੀਓ ਪਾਈ, ਹੁਣ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਇਹ ਕੋਈ ਬਖਸ਼ਿਆ ਥੋੜ੍ਹਾ ਜਾਊਗਾ।
ਹੂੰ
ਇਹ ਨਹੀਂ ਮਤਲਬ ਹੁੰਦਾ ਵੀ ਜੇ ਹਦਾਇਤ ਨੂੰ ਅਸੀਂ ਪ੍ਰਵਾਨ ਕਰਕੇ ਤੇ ਬਾਅਦ ਵਿੱਚ ਫਿਰ ਵੀਡੀਓ, ਉਹ ਪਤਾ ਨਹੀਂ ਪੰਜ ਸੱਤ ਬੀਬੀਆਂ ਖਰੀਦੀਆਂ ਹੋਈਆਂ ਜਾਂ ਕਿਵੇਂ ਆ, ਉਹ ਬਜ਼ੁਰਗ ਬੀਬੀਆਂ, ਠੀਕ ਹੈ। ਪਹਿਲਾਂ ਤਾਂ ਉਹਨਾਂ ਦੇ ਘਰਦਿਆਂ ਨੂੰ ਅਸੀਂ ਲਾਹਨਤਾਂ ਪਾਉਣੇ ਆ ਵੀ ਵੱਡੇ ਵੱਡੇ ਹਸਪੀਟਲਾਂ 'ਚੋਂ ਜਿਹੜੇ ਲੋਕ ਬੇਇਲਾਜ ਤੁਰੇ ਆਉਂਦੇ ਆ ਵੀ ਉਹਨਾਂ ਦਾ ਇਲਾਜ ਹੀ ਕੋਈ ਨਹੀਂ, ਤੇ ਇਹ ਕਹਿੰਦੇ ਅਸੀਂ ਇਲਾਜ ਕਰ ਦਿੰਨੇ ਆ।
ਹੂੰ
ਹੁਣ ਇੱਕ ਪਾਸੇ Shivnaath ਮੈਨੂੰ ਕਹਿੰਦਾ ਵੀ ਮਨਪ੍ਰੀਤ ਸਿੰਘ ਖਾਲਸਾ ਜੀ ਮੇਰੇ ਭਰਾ ਹੈ, ਚਲੋ ਬੁੜੀ ਆ ਜਾਂ ਬੰਦਾ, ਮੈਨੂੰ ਇਸ ਬਾਰੇ ਨਹੀਂ, ਮੈਂ ਚੱਲ ਮੈਂ ਉਹਦਾ ਭਰਾ ਮੰਨ ਲਿਓ।
ਹੂੰ ਹੂੰ
ਹੁਣ ਮੈਂ ਤਾਂ Shivnaath ਨੂੰ ਕਹਿਣਾ ਚਾਹੁੰਦਾ ਵੀ ਤੇਰਾ ਭਰਾ ਇੱਕ ਮੈਂਟਲੀ ਅਪਸੈਟ ਬੱਚਾ ਸਾਡੇ ਕੋਲੇ ਬਹੁਤ ਆ ਬੱਚੇ, ਅਸੀਂ ਉਹਨੂੰ ਲੈ ਕੇ ਆਵਾਂਗੇ ਤੇਰੀ ਗੱਦੀ ਤੇ, ਤੇ ਇਹ ਨਾ ਹੋਵੇ ਆਪਦੇ ਭਰਾ ਦੀ ਫਿਰ ਪਿੱਠ ਲਵਾ ਦੀ, ਤੇ ਜੇ ਉੱਥੋਂ ਨਾ ਸਹੀ ਹੋਇਆ ਉਹ, ਤੇ ਜਿਵੇਂ ਤੂੰ ਮਸ਼ਹੂਰੀਆਂ ਫੇਰ ਕਰ ਰਹੀ ਹੈ, ਪ੍ਰਮੋਟ ਵੀਡੀਓ ਬੁੜੀਆਂ ਤੋਂ ਬੁਲਵਾ ਰਹੀ ਹੈ ਵੀ ਸਾਡੇ ਆਹ ਇਲਾਜ ਹੋ ਗਏ, ਆਹ ਰੋਗ ਸਹੀ ਹੋ ਗਏ, ਤੇ ਜੇ ਕਿਤੇ ਉਹ ਬੱਚਾ ਸਹੀ ਨਾ ਹੋਇਆ ਤੇ ਫਿਰ ਤੇਰਾ ਜਿਹੜਾ ਮਾੜਾ ਮੋਟਾ ਕੰਮ ਚੱਲਦਾ ਵੀ ਠੱਪ ਕਰਾਵਾਂਗੇ, ਜਮਾਂ ਐਂਡ ਕਰਾਵਾਂਗੇ।
ਜਿਹੜੇ ਆਪਾਂ ਉਹ ਉਹ ਤੁਹਾਡੇ ਉਲਟ ਫੇਰ ਵੀ ਉਹਨੇ ਚਲੋ ਵੀਡੀਓ ਉਹਨੇ ਤੁਹਾਡੇ ਆਖਾਂ ਨਹੀਂ ਮੰਨਿਆ, ਪਰ ਜਿਹੜੇ ਇਹਨਾਂ ਦੇ ਹੈੱਡ ਹੈ, ਕੋਈ ਸਟੇਟ ਦਾ ਕੋਈ ਪ੍ਰਧਾਨ ਹੋਣਾ ਜਾਂ ਕੁਝ ਵੀ ਹੋਣਾ, ਤਾਂ ਤੁਸੀਂ ਉਹਨਾਂ ਨਾਲ ਕੋਈ ਮੁਲਾਕਾਤ ਹੋ ਰਹੀ ਹੈ ਕੋਈ? ਇਹ ਕੀ ਪਤਾ ਉਹਨਾਂ ਦੇ ਆਖੇ ਟਿਕ ਜਾਣ ਇਹ।
ਨਹੀਂ, ਮੈਂ ਉਹਦੇ ਨਹੀਂ ਉਹਦੇ ਲਈ ਮੈਂ ਨਾ ਬੇਨਤੀ ਕੀਤੀ ਸੀ, ਇੱਕ ਛੋਟੀ ਜਿਹੀ ਵੀਡੀਓ ਪਾਈ ਸੀ ਆਪਣੇ ਫੋਨ ਤੋਂ ਵੀ ਧਰਮ ਨਾਲ ਲੜਾਈ ਨਹੀਂ, ਬੰਦੇ ਨਾਲ ਲੜਾਈ ਨਹੀਂ, ਕਿਸੇ ਸਾਧੂ ਸੰਤ ਨਾਲ ਲੜਾਈ ਨਹੀਂ, ਸਾਰੀਆਂ ਗੱਦੀਆਂ ਮਾੜੀਆਂ ਨਹੀਂ, ਗੱਦੀ ਕੋਈ ਵੀ ਨਹੀਂ ਚਲੋ ਮਾੜੀ, ਕਿਉਂਕਿ ਫੋਟੋਆਂ ਲੱਗੀਆਂ ਸੰਤਾਂ ਫਕੀਰਾਂ ਦੀਆਂ ਜਾਂ ਗੁਰੂ ਦੇਵਤਿਆਂ ਦੀਆਂ।
ਅੱਛਾ ਜੀ, ਹੂੰ ਹੂੰ
ਸੋ ਲੜਾਈ ਪਖੰਡ ਦੀ ਹੈ। ਸੋ ਉਹਦੇ ਵਿੱਚ Punjab ਵਿੱਚ ਮੈਨੂੰ ਲੱਗਿਆ ਵੀ ਦੋ ਲੱਖ ਬਾਬਾ ਬੈਠਾ ਹੈ ਜਿਹੜੇ ਆ ਗੱਦੀਆਂ ਲਾਉਣ ਵਾਲੇ, ਔਰ ਦੋ ਲੱਖ ਵਿੱਚੋਂ ਮੈਂ ਕਹਿੰਦਾ ਪੰਜਾਹ ਹਜ਼ਾਰ ਚੰਗੇ ਸਾਧੂ ਵੀ ਹੋਣਗੇ ਜਿਹੜੇ ਰਾਤ ਨੂੰ ਬਹਿ ਕੇ ਬੰਦਗੀ ਵੀ ਕਰਦੇ ਆ, ਪਾਠ ਪੂਜਾ ਵੀ ਕਰਦੇ ਆ, ਉਹਨਾਂ ਨੂੰ ਮਰਜ਼ਾਦਾ ਬਾਰੇ ਪਤਾ ਵੀ ਹੈ।
ਹੂੰ ਹੂੰ
ਹੁਣ ਕੋਈ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਜਾਂ ਕੋਈ ਸਿਮਰਤੀਆਂ, ਵੇਦ, ਕੁਰਾਨ ਸ਼ਰੀਫ, ਰਮਾਇਣ, ਗੀਤਾ, ਕੋਈ ਗ੍ਰੰਥ ਨਹੀਂ ਕਹਿੰਦਾ ਵੀ ਆਹ Pakhandvad ਕਰੋ। ਸੋ ਅਸੀਂ ਚਾਹੁੰਦੇ ਹਾਂ ਵੀ ਪੰਜਾਹ ਹਜ਼ਾਰ ਚੰਗੇ ਸਾਧੂਆਂ ਦੀ ਛਵੀ ਡੇਢ ਲੱਖ ਬਾਬਾ ਕਰ ਰਿਹਾ ਖਰਾਬ। ਸੋ ਅਸੀਂ ਆਉਣ ਵਾਲੇ ਦਿਨਾਂ 'ਚ Punjab ਲੈਵਲ ਤੇ ਮੀਟਿੰਗ ਕਰਾਂਗੇ, ਜਿਹਦੇ ਵਿੱਚ ਜਿੰਨੇ Punjab 'ਚ ਟਰਸਟ ਬਣੇ ਆ, ਇਹਨਾਂ ਦੇ ਆਗੂ ਹੈ, ਚੇਅਰਮੈਨ ਆ ਜਾਂ ਪ੍ਰਧਾਨ ਹੈ, ਉਹਨਾਂ ਨੂੰ ਬੁਲਾ ਕੇ ਤੇ ਅਸੀਂ ਉਹਨਾਂ ਤੋਂ ਮੈਂਸ਼ਨ ਕਰਾਵਾਂਗੇ ਵੀ ਜਿਹੜਾ ਇਹ ਮੁਹਿੰਮ ਦੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਕੀਤੀ ਜਾਵੇ, Pakhandvad ਖਤਮ ਹੋਵੇ, ਜਾਂ ਸਿਰ ਘੁਮਾਉਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਅੰਧਵਿਸ਼ਵਾਸ ਚ ਪਾਉਣਾ, ਜੋ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਹੈ ਉਹ ਤੇ ਚੱਲਿਆ ਜਾਵੇ। ਔਰ ਜਿਹੜੀ ਗੱਦੀ ਤੇ ਲੋਕਾਂ ਤੋਂ ਪੈਸਾ ਲਿਆ ਜਾਊਗਾ, ਠੱਗੀਆਂ ਮਾਰੀਆਂ ਜਾਣਗੀਆਂ। ਇੱਕ ਪੈਸਾ ਹੁੰਦਾ ਵੀ ਚਲੋ ਮੱਥਾ ਟੇਕਣਾ, ਨਮਸਕਾਰ ਕਰਨੀ, ਇੱਕ ਹੁੰਦਾ ਵੀ ਜਿਵੇਂ ਇਕੱਤੀ ਇਕੱਤੀ ਹਜ਼ਾਰ ਭੂਤਾਂ ਪ੍ਰੇਤਾਂ ਦਾ ਕਹਿ ਕੇ ਲੋਕ ਵੀ ਤੁਹਾਡੇ ਘਰੇ ਜਿੰਨ ਬੈਠਾ ਹੈ, ਤੁਹਾਡੇ ਘਰੇ ਆ। ਕਈ ਬਾਬੇ ਤਾਂ ਇਦਾਂ ਦੇ ਸਾਡੇ ਕੋਲ ਗੱਲਾਂ ਬਾਤਾਂ ਆ ਰਹੀਆਂ, ਆ ਮੁਕਤਸਰ ਏਰੀਏ ਦਾ, ਮੈਂ ਨਾਂ ਨਹੀਂ ਹਜੇ ਲਊਂ ਕਿਉਂਕਿ ਉਹ ਪਹਿਲਾਂ ਚੌਕਸ ਹੋ ਜਾਊਗਾ। ਉਹਨੇ ਸੋਨੇ ਦਾ ਲਾਲਚ ਦੇ ਕੇ ਪੱਚੀ ਲੱਖ ਰੁਪਏ ਦੀ ਠੱਗੀ ਮਾਰੀ ਹੈ ਇੱਕ ਪਰਿਵਾਰ ਨਾਲ, ਤੇ ਪਰਿਵਾਰ ਵਿੱਚ ਤਿੰਨ ਬੱਚੀਆਂ ਜੀ। ਸੋ ਇਸ ਕਰਕੇ ਵੀ ਇਹੋ ਜਿਹੇ ਲੋਕ ਆ ਜਿਹੜੇ ਉਹ ਚੰਗੇ ਸਾਧੂਆਂ ਦੀ ਛਵੀ ਖਰਾਬ ਕਰ ਰਹੇ ਆ। ਆਉਣ ਵਾਲੇ ਦਿਨਾਂ 'ਚ Punjab ਲੈਵਲ ਤੇ ਮੀਟਿੰਗ ਕਰਾਂਗੇ, ਇਹਨਾਂ ਦੇ ਟਰਸਟਾਂ ਦੇ ਆਗੂਆਂ ਪਾਸੋਂ ਹੀ ਉਹਨਾਂ ਦਾ ਬਾਈਕਾਟ ਕਰਾਵਾਂਗੇ।
ਤੁਹਾਡੇ ਨਾਲ ਸਮਰਥਨ ਦੇ ਵਿੱਚ BhanaSidhu ਹੋਰੀ ਆ ਰਹੇ ਨੇ ਜਿਹੜੇ SocialWorker ਨੇ, ਤਾਂ ਕੀ ਤੁਹਾਨੂੰ Sikh ਜਥੇਬੰਦੀਆਂ ਦਾ ਵੀ ਕੋਈ ਸਮਰਥਨ ਮਿਲ ਰਿਹਾ ਇਸ ਕੰਮ 'ਚ?
ਨਹੀਂ, ਵੇਖੋ, ਇਹ ਤਾਂ ਹਰ ਇੱਕ Sikh ਦਾ ਹੀ ਫਰਜ਼ ਬਣਦਾ ਹੈ। ਮੈਂ ਕੋਈ ਵਿਊ ਵਾ ਲੈਣ ਵਾਸਤੇ ਨਹੀਂ ਅੱਗੇ ਆਇਆ, ਮੈਂ ਤਾਂ ਚਲੋ ਜੋ ਫਲਸਫਾ ਹੈ ਗੁਰੂ ਨਾਨਕ ਸਾਹਿਬ ਜੀ ਦਾ, ਮੈਂ ਕਹਿੰਦਾ ਵੀ ਪਖੰਡ ਉਦੋਂ ਖਤਮ ਹੋਣਾ ਜਦੋਂ ਹਰ Sikh ਦੇ ਘਰ ਵਿੱਚੋਂ ਆਵਾਜ਼ ਉੱਠੂਗੀ। ਤੇ ਪਰ ਅੱਜ ਆਵਾਜ਼ਾਂ ਉੱਠ ਰਹੀਆਂ ਤੇ ਕੁਛ ਮੇਰੇ ਵੀਰ, ਕੁਛ ਮੇਰੀਆਂ ਭੈਣਾਂ ਤੇ ਉਹ ਬੜੀ ਬਦਤਮੀਜ਼ੀ ਨਾਲ ਬੋਲ ਵੀ ਰਹੀਆਂ, ਤੇ ਪਰ ਉਹ ਆਪ ਹੀ ਜਿਵੇਂ ਕਹਿ ਦਈਏ ਵੀ ਬੋਲ ਤਾਂ ਰਹੀਆਂ, ਪ੍ਰਮਾਤਮਾ ਉਹਨਾਂ ਨੂੰ ਆਪ ਹੀ ਠੋਕਰ ਮਾਰੀ ਜਾਂਦਾ ਹੈ। ਤੁਸੀਂ ਕਮੈਂਟ ਉਹਨਾਂ ਦੇ ਵੇਖ ਸਕਦੇ ਹੋ। ਤੋਂ ਮੈਂ ਕਿਸੇ ਨਾਲ ਲੜਨਾ ਨਹੀਂ, ਨਾ ਅੱਜ ਨਾ ਕੱਲ੍ਹ। ਤੇ ਜਥੇਬੰਦੀਆਂ ਬਹੁਤ ਸਾਰੀਆਂ ਨਾਲ ਹੈ, ਸਾਡੇ ਭਾਨਾ ਵੀਰ ਜੀ ਨਾਲ ਹੈ, ਤੇ ਇਹਨਾਂ ਟਰਸਟਾਂ ਦੇ ਆਗੂ ਆ ਦੀਪਕ ਸ਼ਾਹ ਜੀ ਨੇ, ਉਹ ਉਹ ਉਹਨਾਂ ਦਾ ਵੀ ਇਹੀ ਮਿਸ਼ਨ ਆ ਵੀ ਇਹ ਜਿਹੜਾ Pakhandvad ਆ ਖਤਮ ਹੋਣਾ ਚਾਹੀਦਾ। ਤੇ ਬਾਬਾ ਸ਼ੌਕੀ ਸ਼ਾਹ ਜੀ, ਬਾਬਾ ਰਹਿਮਾਨ ਕਾਦਰੀ ਜੀ, ਇਹ ਸਾਰੇ ਧਨੌਲਾ ਮੰਡੀ ਦੇ ਸਾਡੇ ਪੱਤਰਕਾਰ ਨੇ, ਕੈਰੇ ਸਾਹਿਬ ਨੇ, ਉਹ ਸਾਰੇ ਮਤਲਬ ਇੱਕ ਟੀਮ ਬਣਾ ਕੇ ਵਰਕ ਕਰ ਰਹੇ ਆ। ਔਰ ਪਿੰਡਾਂ ਪਿੰਡਾਂ 'ਚ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਫਿਰੋਜ਼ਪੁਰ ਬੁਲਾਇਆ ਵੀ ਸਾਡੀ ਜਥੇਬੰਦੀ ਕਾਇਮ ਕੀਤੀ ਜਾਵੇ ਤੇ ਹਰ ਇੱਕ Sikh ਦੇ ਮੂੰਹ 'ਚੋਂ ਆਵਾਜ਼ ਹੋਊਗੀ ਤੇ Pakhandvad ਖਤਮ ਹੋਊਗਾ ਜੀ।
ਸ਼ੁਕਰੀਆ ਸਮਾਂ ਦੇਣ ਲਈ। ਤਾਂ ਇਹ ਸਨ ਬਾਬਾ ਮਨਪ੍ਰੀਤ ਸਿੰਘ ਜੀ, ਜੋ ਲਗਾਤਾਰ Punjab ਦੇ ਵਿੱਚੋਂ Pakhandvad ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ। ਤੁਸੀਂ ਦੇਖ ਰਹੇ ਸੀ ProPrimeNews, ਜੁੜੇ ਰਹੋ ਸਾਡੇ ਨਾਲ ਹੋਰ ਖਬਰਾਂ ਲਈ। ਸ਼ੁਕਰੀਆ।